ਹਾਂਜੀ, ਅੱਜ ਇੱਕ ਕਵਿਤਾ ਹੈ, ਕਵਿਤਾ ਹੈ ਨਦੀ। ਨਦੀ ਸਾਨੂੰ ਦੇਖਣ ਨੂੰ ਏ, ਜਦੋਂ ਉਹਦਾ ਪਾਣੀ ਦੇਖਦੇ ਹਾਂ, ਸਾਡਾ ਮਨ, ਅੱਖਾਂ ਸਭ ਸ਼ਾਂਤ ਜਿਹਾ ਸਾਨੂੰ ਲੱਗਦਾ, ਛਾਂ ਛਾਂ ਕਰਕੇ ਚੱਲਦੀ ਆ ਤਾਂ ਬਹੁਤ ਵਧੀਆ ਲੱਗਦੀ ਹੈ। ਉਹਦੇ ਬਾਰੇ ਮੈਂ ਇਹ ਕਵਿਤਾ ਆਪ ਲਿਖੀ ਹੈ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ ਹੈ। ਇੱਕ ਸ਼ਾਂਤ ਨਦੀ ਚਲਦੀ ਹੋਈ, ਮਿੱਠੇ ਮਿੱਠੇ ਗੀਤ ਸੁਣਾਉਂਦੀ ਹੋਈ, ਗੁਣਗੁਣਾਉਂਦੀ ਹੋਈ, ਸਾਡੇ ਮਨ ਅਤੇ ਅੱਖਾਂ ਨੂੰ ਸ਼ਾਂਤ ਕਰਦੀ ਰਹਿੰਦੀ। ਹਮੇਸ਼ਾ ਸਹਿਜੇ ਸਹਿਜੇ ਤੁਰਨ ਦਾ ਸੰਕੇਤ ਦਿੰਦੀ। ਆਪਣੇ ਦੋਨੋਂ ਕਿਨਾਰਿਆਂ ਨੂੰ ਹਰਾ ਭਰਾ ਕਰਦੀ। ਪੇੜ ਤੇ ਪੌਦੇ ਦੋਨੋਂ ਪਾਸੇ ਉਗਦੇ ਰਹਿੰਦੇ ਆ। ਸਭ ਰਾਹਗੀਰਾਂ ਦੀ ਪਿਆਸ ਬੁਝਾਉਂਦੀ। ਆਪਣੇ ਰਸਤੇ ਵਿੱਚ ਆਏ ਹਰ ਪੱਥਰ ਨਾਲ ਟਕਰਾਉਂਦੀ। ਆਪਣੇ ਰਸਤੇ ਖੁਦ ਬਣਾਉਂਦੀ। ਪੰਛੀ ਵੀ ਠੰਡੇ ਜਲ ਦਾ ਆਨੰਦ ਲੈਂਦੇ, ਪਾਣੀ ਦੇ ਵਿੱਚ ਡੁਬਕੀਆਂ ਲਗਾਉਂਦੇ, ਜਾ ਸਮੁੰਦਰ ਵਿੱਚ ਮਿਲਦੀ। ਆਪਣੇ ਮਿੱਠੇ ਪਾਣੀ ਨੂੰ ਖਾਰਾ ਕਰਦੀ, ਪਰ ਉਸਦੀ ਮੰਜ਼ਿਲ ਹੀ ਸਮੁੰਦਰ ਹੈ, ਤਾਂ ਆਪਣੀ ਮੰਜ਼ਿਲ 'ਤੇ ਪਹੁੰਚਦੀ ਹੋਈ ਉਸ ਮੰਜ਼ਿਲ ਨੂੰ ਜਿਹੜਾ ਰਸਤਾ ਤੈਅ ਕਰਦੀ ਹੈ। ਆਪਣੀ ਮੰਜ਼ਿਲ 'ਤੇ ਪਹੁੰਚਦੀ ਹੋਈ ਉਹ ਰਸਤਾ ਸਾਰਾ ਤੈਅ ਕਰਦੀ ਹੈ। ਐਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ। ਜ਼ਿੰਦਗੀ ਦੇ ਵਿੱਚ ਅਸੀਂ ਹੌਲੀ ਹੌਲੀ ਤੁਰਦੇ ਹੋਏ ਆਪਣੇ ਉਸ ਮੁਕਾਮ 'ਤੇ ਜੋ ਅਸੀਂ ਚਾਹੁੰਦੇ ਹੁੰਦੇ ਹਾਂ, ਮਤਲਬ ਉਸ 'ਤੇ ਜੋ ਸਕਸੈਸ ਅਸੀਂ ਆਪਣੀ ਜ਼ਿੰਦਗੀ ਦੀ ਚਾਹੁੰਦੇ ਹੁੰਦੇ ਹਾਂ, ਇੰਨੀਆਂ ਲੱਖਾਂ ਮਿਹਨਤਾਂ ਤੋਂ ਬਾਅਦ ਉਹ ਸਾਨੂੰ ਪ੍ਰਾਪਤ ਹੁੰਦੀ ਹੈ। ਉੱਥੇ ਅਸੀਂ ਪਹੁੰਚਦੇ ਹਾਂ ਅਤੇ ਆਪਣਾ ਜ਼ਿੰਦਗੀ ਦਾ ਜਿਹੜਾ ਹੈ ਆਨੰਦ ਮਹਿਸੂਸ ਕਰਦੇ ਹਾਂ। Thank you.